कहते हैं माँ तेरी ज्योति से, ओ कहते हैं माँ तेरी ज्योति से नूर मिलता है, जो सच्चे दिल से मांगे माँ, उसे कुछ ना कुछ जरूर मिलता है। ਜਿਨ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਜਿਨ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਓ ਜਿਨ ਮਾਂ ਦਾ ਦਰਸ਼ਨ ਪਾਉਣਾ, ਜਿਨ ਮਾਂ ਦਾ ਦਰਸ਼ਨ, ਮਾਂ ਦਾ ਦਰਸ਼ਨ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਇਹ ਦੁੱਖਾਂ ਦੀ ਦਵਾਈ, ਇਹੋ ਸੁੱਖਾਂ ਦਾ ਭੰਡਾਰ ਏ। ਓ ਮਈਆ ਜੀ ਦੇ ਨਾਮ ਵਾਲੀ ਖੁਸ਼ੀ ਬੇਸ਼ੁਮਾਰ ਏ। ਓ ਮਈਆ ਜੀ ਦੇ ਨਾਮ ਵਾਲੀ ਇਹ ਖੁਸ਼ੀ ਬੇਸ਼ੁਮਾਰ ਏ। ਜੇ ਮਾਂ ਦੇ ਦਿਲ ਨੂੰ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੇ ਮਾਂ ਦੇ ਦਿਲ ਨੂੰ ਪਾਉਣਾ ਤੇ ਬੋਲੋ ਜੈ ਮਾਤਾ ਦੀ। ਓ ਜਿਨ ਮਾਂ ਦਾ ਦਰਸ਼ਨ ਪਾਉਣਾ, ਜਿਨ ਮਾਂ ਦਾ ਦਰਸ਼ਨ, ਮਾਂ ਦਾ ਦਰਸ਼ਨ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਓ, ਓ, ਓ। ਬੋਲੇ ਸੱਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।